ਪੰਜਾਬ ਗਵਰਨਮੈਂਟ ਮੁਰਦਾਬਾਦ, ਕੁਲਦੀਪ ਸਿੰਘ ਰੰਧਾਵਾ ਮੁਰਦਾਬਾਦ, ਕੁਲਦੀਪ ਸਿੰਘ ਰੰਧਾਵਾ ਮੁਰਦਾਬਾਦ, ਪੰਜਾਬ ਗਵਰਨਮੈਂਟ ਮੁਰਦਾਬਾਦ, ਪੰਜਾਬ ਗਵਰਨਮੈਂਟ ਮੁਰਦਾਬਾਦ, ਜ਼ੀਰਕਪੁਰ ਤਹਿਸੀਲ ਮੁਰਦਾਬਾਦ, ਜ਼ੀਰਕਪੁਰ ਕਮੇਟੀ ਮੁਰਦਾਬਾਦ, ਕੁਲਦੀਪ ਸਿੰਘ ਰੰਧਾਵਾ ਮੁਰਦਾਬਾਦ, ਭਗਵੰਤ ਮਾਨ ਹਾਏ ਹਾਏ, ਕੇਜਰੀਵਾਲ ਹਾਏ ਹਾਏ, ਕੇਜਰੀਵਾਲ ਹਾਏ ਹਾਏ, ਕੇਜਰੀਵਾਲ ਹਾਏ ਹਾਏ, ਪੰਜਾਬ ਗਵਰਨਮੈਂਟ।
ਬੋਲੋ ਭਾਜੀ।
ਹਾਂਜੀ, ਕਿਆ ਨਾਮ ਹੈ ਜੀ ਆਪਣਾ ਜੀ?
ਇੱਕ ਮਿੰਟ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹੱਥ ਵਿੱਕੀ ਪਿੱਛੇ ਕਰੋ ਵਿੱਕੀ ਬਾਹ।
ਅੱਜ ਦਾ ਜਿਹੜਾ ਇਹ ਪ੍ਰੋਟੈਸਟ ਕਰਿਆ, ਕਾਰਨ ਕੀ ਹੈ?
ਸਾਡਾ ਜਿਹੜਾ ਪ੍ਰੋਟੈਸਟ ਹੈ ਅੱਜ, ਸਾਡਾ ਪ੍ਰਾਪਰਟੀ ਡੀਲਰਾਂ ਦਾ ਇੱਕ ਰੋਸ ਹੈ ਸਰਕਾਰ ਦੇ ਖਿਲਾਫ, ਸਰਕਾਰ ਦੀ ਪਾਲਿਸੀਆਂ ਦੇ ਖਿਲਾਫ। ਅੱਜ ਇੱਕ ਸਾਲ ਲਗਭਗ ਹੋਣ ਨੂੰ ਆਇਆ, ਸਰਕਾਰ ਨੇ ਜੋ ਪਾਲਿਸੀਆਂ ਬਣਾਈਆਂ ਸੀਗੀਆਂ, ਉਹਦੇ ਵਿੱਚ ਜੋ ਅਮੈਂਡਮੈਂਟ ਕਰਨ ਦਾ ਸਾਨੂੰ ਵਾਅਦਾ ਕੀਤਾ ਗਿਆ ਸੀ, ਉਹ ਨਹੀਂ ਕੀਤਾ ਗਿਆ। ਕਰੀਬਨ ਦੋ ਕੁ ਮਹੀਨੇ ਪਹਿਲੇ ਸੀਐਮ ਸਾਹਿਬ ਨੇ ਖੁਦ ਸੈਸ਼ਨ 'ਚ ਬਿਆਨ ਦਿੱਤਾ ਸੀਗਾ ਕਿ ਜਿਹੜੀ ਐਨਓਸੀ ਦੀ ਪ੍ਰੋਬਲਮ ਹੈ, ਉਹ ਐਨਓਸੀ ਦੀ ਪ੍ਰੋਬਲਮ ਬੜੀ ਦਿੱਕਤ ਹੈ। ਉਹਨਾਂ ਨੇ ਖੁਦ ਮੰਨਿਆ ਸੀ ਇਹ ਬੜੀ ਵੱਡੀ ਦਿੱਕਤ ਹੈ ਪੂਰੇ ਪੰਜਾਬ 'ਚ, ਉਹਨੂੰ ਬੜਾ ਹੀ ਜਲਦੀ ਠੀਕ ਕੀਤਾ ਜਾਏਗਾ। ਅੱਜ ਦੋ ਮਹੀਨੇ ਹੋ ਗਏ, ਕੋਈ ਕਾਰਵਾਈ ਨਹੀਂ ਹੋਈ। ਬਲਕਿ ਬ- ਇਹਨਾਂ ਦੇ ਆਪਣਾ ਮਿਨਿਸਟਰ ਅਮਨ ਅਰੋੜਾ ਜੀ ਆਵਾਸ ਮੰਤਰੀ ਸੀ, ਉਹਨਾਂ ਨੂੰ ਹਟਾਇਆ ਗਿਆ। ਉਹਨਾਂ ਨੇ ਕਿਹਾ ਸੀਗਾ, ਉਹਨਾਂ ਨੇ ਵੀ ਵਾਅਦਾ ਕੀਤਾ ਸੀਗਾ, ਲੇਕਿਨ ਉਹ ਵੀ ਨਹੀਂ ਹੋਇਆ। ਅੱਜ ਸਾਡੇ ਡੀਲਰਾਂ ਦਾ ਸਭ ਤੋਂ ਵੱਡਾ ਰੋਸ਼ ਹੈ, ਜਿਹੜੀਆਂ ਪਾਲਿਸੀਆਂ ਨੇ ਇੱਕ ਅਨਪਲੈਨਡ ਸਿਟੀ ਦੇ ਵਿੱਚ ਪਲੈਨਡ ਰੂਲ ਇਹਨਾਂ ਨੇ ਬਣਾ ਕੇ ਰੱਖਤੇ, ਜਿਹਦੇ 'ਚ ਸਾਡੇ ਕਿਸੇ ਡੀਲਰ ਦੀ ਰਜਿਸਟਰੀ ਨਹੀਂ ਹੋ ਰਹੀ, ਨਾ ਕੋਈ ਕੰਮ ਹੋ ਰਿਹਾ, ਨਾ ਨਕਸ਼ੇ ਪਾਸ ਹੋ ਰਹੇ ਨੇ, ਧੱਕੇ ਖਾ ਰਹੇ ਨੇ ਇੱਥੇ ਬੰਦੇ ਔਰ ਨਾ ਪ੍ਰਾਪਰਟੀ ਟੈਕਸ ਜਮ੍ਹਾਂ ਹੋ ਰਿਹਾ।
ਪ੍ਰੋਪਰਟੀ ਟੈਕਸ ਜਮਾ ਹੋ ਰਿਹਾ ਜੀ। एनडीसी का क्या मतलब है जी?
ਕੋਈ ਦੇਖੋ,
एनओसी मिल गया, इसका प्रॉपर्टी टैक्स है।
ਇੱਕ ਮਿੰਟ।
ਬਲੱਡ ਰਿਲੇਸ਼ਨ ਦੇ ਵਿੱਚ ਜਿਹੜੀਆਂ ਰਜਿਸਟਰੀਆਂ ਨੇ, ਉਸ ਨੂੰ ਵੀ ਇਹਨਾਂ ਨੇ ਰੋਕ ਲਗਾ ਦਿੱਤੀ। ਜਿਹੜੀ ਬਲੱਡ ਫੈਮਿਲੀ ਟ੍ਰਾਂਸਫਰ ਹੈ, ਫੈਮਿਲੀ ਟ੍ਰਾਂਸਫਰ ਜਿਹੜੀ ਹੈ, ਦੇਖੋ, ਉਹ ਤੇ ਹਰੇਕ ਨੂੰ ਹੱਕ ਹੈ, ਉਹਦੇ ਵਿੱਚ ਵੀ ਨਕਸ਼ੇ ਬੰਦ ਕਰ ਦਿੱਤੇ ਇਹਨਾਂ ਨੇ ਤੇ ਨਕਸ਼ੇ ਦੇ ਫੀਸ ਲਿੱਤੀ ਜਾਂਦੀ ਹੈ ਔਰ ਫਿਰ ਵੀ ਨਹੀਂ ਕੀਤਾ ਜਾਂਦਾ। ਸਾਡਾ ਰੋਸ ਜਿਹੜਾ ਰੈਵਨਿਊ ਨਾਲ ਵੀ ਹੈ, ਰੈਵਨਿਊ ਡਿਪਾਰਟਮੈਂਟ ਨਾਲ ਹੀ ਹੈ ਔਰ ਲੋਕਲ ਬੋਡੀ ਨਾਲ ਵੀ ਹੈ।
ਤੁਸੀਂ ਇੱਕ ਆਰੋਪ ਲਾਇਆ ਜੀ ਨਜਾਇਜ਼ ਜਿਹੜੇ ਐਨਓਸੀ ਤੋਂ ਬਿਨਾਂ ਜਿਹੜਾ ਪੈਸੇ ਲੈ ਕੇ ਕੰਮ ਹੋ ਰਿਹਾ, ਉਹ ਮਤਲਬ ਕਿੰਨਾ ਕੁ-
ਉਹ ਬਿਲਕੁਲ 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 ਸਹੀ ਹੈ। ਦੇਖੋ, ਉਹਦੇ ਤੱਥ ਸਹੀ ਨੇ, ਇਹਦੀ ਜਾਂਚ ਕੀਤੀ ਜਾਏ, ਉਹ ਸਭ ਪਤਾ ਲੱਗ ਜਾਏਗਾ। ਇਹਨਾਂ ਦੇ ਵਿੱਚ ਜਿਹੜੀਆਂ ਜਿਹੜੀਆਂ ਰਜਿਸਟਰੀਆਂ ਰੈਗੂਲਾਈਜ਼ ਹੋਏ ਬਿਨਾਂ ਹੋਈਆਂ ਨੇ, ਉਹ ਕਿਵੇਂ ਹੋ ਗਈਆਂ ਨੇ ਔਰ ਜਿਨ੍ਹਾਂ ਦੀ ਰੁਕ ਰਹੀਆਂ ਨੇ, ਉਹਨਾਂ ਕੋਲ ਨਾਜਾਇਜ਼ ਪੈਸੇ ਕਿਉਂ ਲਿੱਤੇ ਜਾ ਰਹੇ ਨੇ, ਉਹ ਚੀਜ਼।
ਲੱਖ ਰੁਪਏ ਰਜਿਸਟਰੀ।
ਔਰ ਦੇਖੋ, ਰੂਲ ਜਿਹੜਾ ਸੀ ਬਣਾਇਆ ਇਹਨਾਂ ਨੇ ਸਾਢੇ ਸੱਤ ਵਜੇ ਤੋਂ ਦੋ ਵਜੇ ਦਾ।
ਕੀ ਕੀ ਮੰਗ ਕੀ ਹੈ?
ਮੈਨੂੰ ਇਹ ਦੱਸੋ, ਸਾਢੇ ਸੱਤ ਤੋਂ ਦੋ ਦਾ ਬਣਾਇਆ, ਇੱਥੇ ਸਾਢੇ ਸੱਤ ਵਜੇ ਦਸ ਵਜੇ ਤੱਕ ਤਾਂ ਕੋਈ ਹੁੰਦਾ ਹੀ ਨਹੀਂ। ਦਿਖਾਣਾ ਇੱਕ ਵਾਰੀ, ਫੋਟੋ ਹੈਗੀ, ਦਸ ਵਜੇ ਦੀ ਫੋਟੋ ਖਿੱਚੀ ਹੋਈ ਹੈ, ਦਸ ਵਜੇ ਤੱਕ ਕੋਈ ਵੀ ਨਹੀਂ ਸੀਗਾ ਇੱਥੇ।
ਤਹਿਸੀਲਦਾਰ ਸਾਹਿਬ ਜੀ। ਸਾਢੇ ਬਾਰਾਂ ਵਜੇ ਲੱਗ
ਸਾਢੇ ਬਾਰਾਂ ਵਜੇ ਦੋ ਵਜੇ ਤੱਕ ਦਾ ਟਾਈਮ ਹੈ ਇੱਥੇ। ਇਹ ਦੇਖੋ ਜੀ,
ਕੀ ਮੰਗ ਕੀ ਹੈ ਜੀ ਤੁਹਾਡੀ ਉਧਰ ਬਾਈ?
ਬਾਈਟ ਕਰੋ ਪੂਰੀ ਤਰ੍ਹਾਂ।
ਸਾਡੇ ਦੇਖੋ, ਸਾਡੀ ਮੰਗ ਹੈ ਵੀ ਜੋ ਪਹਿਲੇ ਸੀਗਾ ਸਿਸਟਮ, ਦੇਖੋ ਅਕਾਲੀ ਭਾਜਪਾ ਸਰਕਾਰ ਆਈ, ਕਾਂਗਰਸ ਸਰਕਾਰ ਆਈ, ਓਨਰ ਓਨਰ ਓਨਰਸ਼ਿਪ ਪ੍ਰੂਫ ਦੇ ਨਾਲ ਰਜਿਸਟਰੀਆਂ ਹੋਣ। ਅਸੀਂ ਤੇ ਉਹੀ ਗੱਲ ਤੇ ਆ ਵੀ ਓਨਰਸ਼ਿਪ ਪ੍ਰੂਫ ਦੇ ਨਾਲ ਰਜਿਸਟਰੀਆਂ ਹੋਣ। ਜਿਹੜੀ ਇਹਨਾਂ ਨੇ ਰੈਗੂਲਾਈਜ਼ ਪਾਲਿਸੀ ਬਣਾਈ ਨੂੰ ਸੌਖਾ ਕੀਤਾ ਜਾਏ, ਐਨਓਸੀ ਦੀ ਫੀਸ ਜਿਹੜੀ ਲੈਣੀ ਉਹ ਇੱਥੇ ਲਿੱਤੀ ਜਾਏ, ਉਹਦੇ ਵਾਸਤੇ ਫਾਰਮੈਲਟੀਆਂ ਨਾ ਦਸ ਤਰ੍ਹਾਂ ਦੀ ਫਾਰਮੈਲਟੀਆਂ ਨੇ।
ਆਰਕੀਟੈਕਟ ਕਰਦੀ ਹੈ ਜੀ, ਆਰਕੀਟੈਕਟ ਆਨਲਾਈਨ ਕਰੋ ਜੀ,
ਦੋ ਹਜ਼ਾਰ ਦੋ ਹਜ਼ਾਰ ਅਠਾਰਾਂ ਤੋਂ ਪਹਿਲੇ ਦੀ ਇਹ ਕਹਿੰਦੇ ਸੀ ਰਜਿਸਟਰੀ, ਪਾਪਰਾ ਐਕਟ ਵੀ ਕਹਿੰਦੇ ਸੀ ਬਣਾਇਆ ਉਹਨਾਂ ਨੂੰ, ਇਹਨਾਂ ਨੇ ਆਪ ਹੀ ਕੀਤਾ, ਲੇਕਿਨ ਉਸ ਉਸ ਸਿਸਟਮ ਦੇ ਨਾਲ ਵੀ ਨਹੀਂ ਚੱਲ ਰਹੇ। ਤਿੰਨ ਮਹੀਨੇ ਤੋਂ ਪਰੇਸ਼ਾਨ ਹੋ ਰਹੇ ਨੇ। ਇੱਕ ਉਹ ਬਿਆਨ ਦਿਖਾਇਓ ਸੀਐਮ ਸਾਹਿਬ ਦੇ, ਉਹਦੇ ਸਾਰਿਆਂ ਦੇ
ਸਭ ਨੂੰ ਪਤਾ ਜੀ।
ਬੰਦੇ ਬਹੁਤ ਪਰੇਸ਼ਾਨ ਨੇ ਕਿਸੇ ਕੰਮ। ਸਾਡਾ ਦੇਖੋ ਪ੍ਰਾਪਰਟੀ
ਚਲੋ ਭਾਜੀ ਅੱਗੇ ਆਓ,
ਦੇਖੋ, ਸਾਡੀ ਮੰਗ ਪਤਾ ਕਿਆ ਜੀ?
ਪ੍ਰਾਪਰਟੀ ਪ੍ਰਾਪਰਟੀ
ਜਿਹੜੀ ਸਾਡੀ ਮੰਗ, ਅਸਲੀ ਮੰਗ ਇਹ ਹੈ ਵੀ ਜਿਹਨਾਂ ਦੇ ਨਕਸ਼ੇ ਪਾਸ ਆ, ਉਹਨਾਂ ਦੀ ਕਿਸੇ ਦੀ ਐਨ ਓ ਸੀ ਦੀ ਜ਼ਰੂਰਤ ਨਹੀਂ ਹੈਗੀ, ਇਹ
ਇੱਧਰ ਲਓ ਜੀ।
ਬਿਨਾਂ ਐਨਓਸੀ ਕੇ ਰਜਿਸਟਰੀ ਕਰੀ ਜਾਏ ਜੀ।
ਐਨ ਓ ਸੀ ਬੰਦ ਕਰੀ ਜਾਏ। ਹਰ ਜਿਹੜੀ ਕਲੋਨੀਆਂ ਨੱਬੇ ਪਰਸੈਂਟ ਡਿਵੈਲਪਮੈਂਟ ਹੋ ਚੁੱਕੀਆਂ, ਦੇਖੋ, ਉਹਨਾਂ 'ਚ ਇਹਨਾਂ ਨੇ ਆਪਾਂ ਮਕਾਨ ਢਾਹ ਦੂੰਗੇ, ਉਹਨਾਂ ਦੇ ਨਕਸ਼ੇ ਪਾਸ ਕਰੀ ਜਾਏ। ਉਹਨਾਂ ਦੇ ਵੀ ਕੋਈ ਨਕਸ਼ੇ ਨਹੀਂ ਪਾਸ ਹੋ ਰਹੇ, ਕੋਈ ਕੁਛ ਨਹੀਂ ਹੋ ਰਿਹਾ। ਆਰਕੀਟੈਕਟ ਕੋਲ ਜਾਂਦੇ ਆ, ਉਹ ਲਾਰੇ ਲਾ ਦਿੰਦੇ ਆ, ਅੱਜ ਹੋ ਜਾਊਗਾ, ਕੱਲ੍ਹ ਨੂੰ ਹੋ ਜਾਊਗਾ। ਜਿਹਨਾਂ ਦੇ ਬੈਨੇ ਹੋਏ ਵੀ ਤਾਂ ਬੈਨੇ ਫਸੇ ਬੈਠੇ ਆ ਲੋਕਾਂ ਦੇ। ਪਾਰਟੀਆਂ ਇਹੋ ਜਿਹੀਆਂ ਕਿ ਉਹ ਬੈਨੇ ਕੇ ਪੈਸੇ ਵੀ ਨਹੀਂ ਮੋੜ ਰਹੀਆਂ ਹੈਗੀਆਂ। ਅਗਲੇ ਕਹਿੰਦੇ ਤੁਸੀਂ ਰਜਿਸਟਰੀ ਕਰਾਓ, ਰਜਿਸਟਰੀ ਇੱਥੇ ਬਗੈਰ ਨਕਸ਼ੇ ਦੇ ਕਰਦੇ ਨਹੀਂ ਹੈਗੇ।
ਡੇਢ ਡੇਢ ਮਹੀਨੇ में ਐਨਓਸੀ ਮਿਲਦੀ ਹੈ ਜੀ।
ਰਾਤ ਨੂੰ ਬਾਰਾਂ ਇੱਕ ਇੱਕ ਬਾਰਾਂ ਇੱਕ ਵਜੇ ਤੱਕ ਇੱਥੇ ਰਜਿਸਟਰੀ ਹੋ ਰਹੀ ਹੈ। ਦੇਖੋ, ਇਹ ਕੋਈ ਜਾਇਜ਼ ਕੋਈ ਗੱਲ ਥੋੜ੍ਹੀ ਹੈ, ਇੱਕ ਡੇਢ ਵਜੇ ਤੱਕ ਰਜਿਸਟਰੀ ਕਿਹੜਾ ਗਵਰਨਮੈਂਟ ਦਾ ਸਰਕਾਰੀ ਟਾਈਮ ਹੈ ਵੀ ਰਾਤ ਨੂੰ ਇੱਕ ਵਜੇ ਤੱਕ ਤਹਿਸੀਲ ਖੁੱਲ੍ਹੀ ਹੈ? ਪੈਸੇ ਲੈ ਕੇ ਰਜਿਸਟਰੀਆਂ ਹੋਈ ਜਾਂਦੀਆਂ, ਬਗੈਰ ਪੈਸੇ ਤੋਂ ਰਜਿਸਟਰੀਆਂ ਨਹੀਂ ਹੁੰਦੀਆਂ ਹੈਗੀਆਂ।
ਤੁਸੀਂ ਵਿਰੋਧ ਕਰਦੇ ਹੋ ਜੀ ਇਸ ਚੀਜ਼ ਦਾ?
ਅਸੀਂ ਵਿਰੋਧ ਕਰ ਰਹੇ ਹਾਂ ਉਹ ਚੀਜ਼ ਦੇ, ਅਸੀਂ ਤਾਂ ਇਹ ਮੰਗ ਕਰ ਰਹੇ ਹਾਂ। ਦੇਖੋ, ਜਿਹੜੀ ਕਲੋਨੀਆਂ ਨੱਬੇ ਪਰਸੈਂਟ ਡਿਵੈਲਪਮੈਂਟ ਹੋ ਚੁੱਕੀਆਂ, ਦੇਖੋ, ਦੋ ਹਜ਼ਾਰ ਅਠਾਰਾਂ ਤੋਂ ਬਾਅਦ ਕੀ ਇਹ ਪਾਲਿਸੀ ਲਿਆਏ ਆ, ਜਿਹੜੀ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਹੀ ਰਜਿਸਟਰੀਆਂ ਹੋਈਆਂ, ਉਹਨਾਂ ਦੇ ਕਿੱਦਾਂ ਨਕਸ਼ੇ ਪਾਸ ਕਰੂੰਗੇ? ਇਹ ਕੱਟਣੇ ਵਾਲੇ ਵੀ ਇਹੀ ਆ, ਨਕਸ਼ੇ ਪਾਸ ਕਰਨ ਵਾਲੇ ਵੀ ਇਹੀ ਆ। ਪਹਿਲਾਂ ਵੀ ਗਵਰਨਮੈਂਟ ਇਹਨਾਂ ਨੇ ਨਕਸ਼ੇ ਪਾਸ ਕਰੇ ਆ, ਇਹੀ ਅਫਸਰ ਸੀਗੇ, ਇਹੀ ਉਹ ਸੀਗਾ। ਅੱਜ ਇਹਨਾਂ ਨੇ ਹੀ ਇਹ ਬੈਨ ਲਾ ਦੇ ਨਕਸ਼ਿਆਂ ਦੇ ਉੱਪਰ ਵੀ ਅਸੀਂ ਨਕਸ਼ੇ ਨਹੀਂ ਪਾਸ ਕਰਦੇ ਹੈਗੇ ਆ, ਉਹ ਨਹੀਂ ਕਰਦੇ ਹੈਗੇ। ਦੇਖੋ, ਸਾਰੀ ਕਲੋਨੀਆਂ ਤੁਸੀਂ ਇੱਥੇ ਲੋਕਲ ਨੱਬੇ ਪਰਸੈਂਟ ਡਿਵੈਲਪਮੈਂਟ ਆ। ਸਾਡੀ ਮੰਗ ਇਹੀ ਹੈ ਵੀ ਉਹਨਾਂ ਪਲਾਟਾਂ 'ਚ, ਕਲੋਨੀਆਂ 'ਚ ਇੱਕ ਇੱਕ ਦੋ ਦੋ ਪਲਾਟ ਖਾਲੀ ਹੈ, ਉਹਨਾਂ ਦੀ ਫੀਸ, ਨਕਸ਼ੇ ਦੀ ਫੀਸ ਜਮ੍ਹਾਂ ਕਰਵਾਈ ਜਾਏ, ਉਹਨਾਂ ਦੀ ਰਜਿਸਟਰੀਆਂ ਕਰੀ ਜਾ, ਉਹਨਾਂ ਨੂੰ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਵਾਲੀ ਪਾਲਿਸੀ 'ਚ ਨਾ ਪਾਇਆ ਜਾਏ।
ਇਹ ਉਸਕੋ ਫਿਰ ਰੈਗੂਲਾਈਜ਼ ਕਰਾਓ। हाँ, वो ਇਨਲੀਗਲ ਹੋ ਗਈ ਜੀ, ਲੋਕੀ रह रहे हैं। क्या है भाई, एनओसी अप्लाई करने के लिए बोला है जी।
ਇੱਕ ਮਿੰਟ ਜੀ, ਇੱਕ ਇੱਕ ਮਿੰਟ, ਇੱਕ ਮਿੰਟ ਜੀ।
एनओसी में क्या लिखते?
क्या नाम क्या है जी आपका?
सरवन सिंगला जी, सिंगला प्रॉपर्टी के नाम से बल्टाना में मेरा ऑफिस है जी। मैं बीस बाईस साल से प्रो सर मैं ये कह रहा हूँ जी, नक्शा पास हो, जिसका प्रॉपर्टी टैक्स हो, उसकी रजिस्ट्री होनी चाहिए।
जी बताइए, क्या मांग क्या है?
एनओसी का कोई मतलब नहीं है जी। एनओसी में क्या लिखते हैं ये भाई, इस प्रॉपर्टी का नक्शा पास है, इसका प्रॉपर्टी टैक्स है, इसमें यही लिखते हैं जी। ये आप एनओसी बंद कर दो, उसमें नक्शा दे रहे हैं हम, प्रॉपर्टी टैक्स दे रहे हैं, हमारी रजिस्ट्री होनी चाहिए जी। एनओसी अब इन्होंने कर दी ऑनलाइन जी, आर्किटेक्ट के थ्रू अप्लाई करो जी। दस हज़ार रुपये लेता है जी आर्किटेक्ट ऑनलाइन एनओसी अप्लाई करने के जी। जो गरीब आदमी मर झड़ के प्लाट खरीदता है जी, वो दस दस हज़ार रुपये आर्किटेक्ट को देगा जी। डेढ़ डेढ़ महीने उनके चक्कर काटता रहेगा जी एनओसी के लिए। एनओसी होती नहीं जी, फिर एक लाख रुपए चढ़ावा चढ़ाओ और रजिस्ट्री कराओ जी।
ਫੀਸ ਦੋ ਸੌ ਰੁਪਏ ਫੀਸ ਹੈ ਐਨਓਸੀ ਕੀ।
हैं जी, दो सौ रुपये एनओसी की फीस है और आर्किटेक्ट उसके दस हज़ार रुपये लेता है जी गरीब आदमी से। वो कहाँ से देगा जी दस हज़ार रुपये जी? इनको सिर्फ ये होना चाहिए अभी नक्शा पास हो, प्रॉपर्टी टैक्स जमा हो, रजिस्ट्री हो जानी चाहिए। एनओसी का कोई मतलब नहीं है जी।
नहीं, दस हजार रुपये किस चीज़ के लेते हैं?
आर्किटेक्ट एनओसी अप्लाई करने के जी, अप्लाई करने के दस हजार रुपये लेते हैं जी।
अप्लाई करने के दस हजार।
बिना पैसे का इन्होंने, आम पार्टी ने बोला था हम रिश्वत बंद कर देंगे, भ्रष्टाचारी बंद कर देंगे, इन्होंने करप्शन बढ़ा दी जी।
ਇਹ ਚੋਰਾਂ ਦੀ ਸਰਕਾਰ।
चोर ये चोर ये ये इन्होंने N O C, property tax, property tax वालों ने जमाई गुंडागर्दी मचा रखी है जी।
ਪੰਜਾਬ ਸਰਕਾਰ, ਪੰਜਾਬ ਸਰਕਾਰ।
उसके सौ का डॉक्यूमेंट मांगते हैं जी, ये डॉक्यूमेंट ले आओ, वो डॉक्यूमेंट लेके आओ। उनको अगर पाँच हज़ार रुपये दे दो प्रॉपर्टी टैक्स वालों को, फिर तो प्रॉपर्टी टैक्स जमा हो जाता है जी। जेड़ा बंदा पैसे नहीं देता, मैं खुद डेढ़ महीना चक्कर काटता रहा जी, मेरा प्रॉपर्टी टैक्स जमा नहीं हुआ। जब मैंने दस हज़ार रुपये रिश्वत दी तब मेरा जाके प्रॉपर्टी टैक्स जमा हुआ जी।
ਪੰਜਾਬ।
इन्होंने करप्शन बढ़ा दी जी। आर्किटेक्ट को पैसे दो एन ओ सी के लिए, प्रॉपर्टी टैक्स जमा कराना है उनको रिश्वत दो, फिर प्रॉपर्टी टैक्स जमा होएगा। नक्शा पास कराना है, नक्शे पैस वालों को पैसे दो जी, पचास हज़ार रुपये दो जी, ए डी सी को, फलाने को दो जी, आर्किटेक्ट बोलते हैं हमारे को जी, पचास हज़ार रुपये लगेंगे तब नक्शा पास होएगा जी। ये तो तीनों चीज़ों में इन्होंने भ्रष्टाचार मचा दिया जी। ये कह रहे हम भ्रष्टाचार ख़त्म करेंगे, इन्होंने भ्रष्टाचार और बढ़ा दिया जी।
ਐਕਸਪਲੇਨ ਕਰਦਾ, ਜਿਸ ਤਰ੍ਹਾਂ ਇਹਨਾਂ ਨੇ ਪਾਲਿਸੀ ਬਣਾਈ ਵੀ ਦੋ ਹਜ਼ਾਰ ਅਠਾਰਾਂ ਤੋਂ ਪਹਿਲਾਂ ਜਿਹੜੀ ਰਜਿਸਟਰੀ ਆ ਉਹ ਸੇਮ ਅਸੀਂ ਪਾਸ ਕਰਾਂਗੇ, ਵੀ ਦੋ ਹਜ਼ਾਰ ਇੱਕੀ ਚ ਹੋਈ ਹੈ, ਬਾਈ ਚ ਹੋਈ ਹੈ ਜਾਂ ਤੇਈ ਚ ਹੋਈ ਹੈ। ਤਾਂ ਹੁਣ ਪਿਛਲੇ ਡੇਢ ਮਹੀਨੇ ਤੋਂ ਪਾਲਿਸੀ ਵੀ ਪਾਸ ਹੋ ਚੁੱਕੀ ਹੈ ਵੀ ਦੋ ਹਜ਼ਾਰ ਤੇਈ ਤੱਕ ਜਿਹੜੀਆਂ ਰਜਿਸਟਰੀਆਂ ਹੋ ਗਈਆਂ ਉਹਨਾਂ ਨੂੰ ਐਜ਼ it is ਮੰਨਿਆ ਜਾਵੇ। ਉਹ ਪਾਲਿਸੀ ਆਉਣ ਨੂੰ ਵੀ ਦੋ ਤਿੰਨ ਮਹੀਨੇ ਅੱਜ ਹੋ ਗਏ ਤੇ ਇੱਕ ਹੁਣ ਨਵਾਂ ਇਹਨਾਂ ਨੇ ਪੰਗਾ ਸ਼ੁਰੂ ਕਰਤਾ ਹੈ।
ਅੱਜ ਹੋ ਗਏ ਕਹਿੰਦੇ
ਜਿਸ ਤਰ੍ਹਾਂ ਆਪਾਂ ਪੰਜ ਸੌ ਗਜ਼ ਦਾ ਪਲਾਟ ਹੈ ਕਿਸੇ ਦਾ, ਉਹਨਾਂ ਨੂੰ ਦੋ ਸੌ ਗਜ ਵੇਚਣ ਦੀ ਲੋੜ ਹੈ ਜਾਂ ਤਿੰਨ ਸੌ ਗਜ ਵੇਚਣ ਦੀ, ਉਹਨਾਂ ਨੇ ਆਪਣੇ ਫੈਮਿਲੀ ਦੇ ਨਾਮ ਟਰਾਂਸਫਰ ਕਰਾਤੇ, ਸੌ ਬੇਟੇ ਦੇ ਨਾਮ, ਸੌ ਮਦਰ ਦੇ ਨਾਮ। ਉਹ ਨਕਸ਼ੇ ਪਹਿਲਾਂ ਪਾਸ ਹੁੰਦੇ ਸੀ ਜੀ, ਉਹ ਵੀ ਬੰਦ ਕਰਤੇ ਇਹਨਾਂ ਨੇ ਲੈਣੇ।
ਡਿਵੀਜ਼ਨ ਬੰਦ ਕਰ ਦਿੱਤੇ,
ਡਿਵੀਜ਼ਨ ਉਹ ਕਹਿ ਰਹੇ ਵੀ ਫੈਮਿਲੀ 'ਚ ਵੀ ਅਸੀਂ ਟਰਾਂਸਫਰ ਨਹੀਂ ਕਰਾਂਗੇ ਜੀ। ਦੱਸੋ ਹੁਣ ਬੰਦਾ ਕਿੱਥੇ ਜਾਵੇ ਜੀ?
ਡਿਵੀਜ਼ਨ ਬੰਦ ਕਰਤੀ, ਸਬ ਡਿਵੀਜ਼ਨ ਬੰਦ ਕਰਤੀ।
ਹੁਣ ਜਿੱਥੇ ਅੱਸੀ ਅੱਸੀ ਗਜ ਦੇ ਮਕਾਨ ਬਣਾ ਬਣ ਗਏ, ਉੱਥੇ ਪੰਜ ਸੌ ਗਜ ਦੀ ਕੋਠੀ ਬਣਾਉਣ ਕੌਣ ਆਏਗਾ ਜੀ? ਇਹ ਮੇਨ ਪ੍ਰੋਬਲਮਸ ਨੇ ਸਾਡੀਆਂ। ਮਤਲਬ ਇਹ ਜਿਹੜੀ ਫੈਮਿਲੀ ਟਰਾਂਸਫਰ ਬੰਦ ਕੀਤੀ ਹੈ, ਇਹਦੇ ਕਰਕੇ ਤਾਂ ਜ਼ਿਆਦਾ ਦਿੱਕਤ ਹੋ ਗਈ ਜੀ।
ਇਹ ਮਨੋਜ
ਹੁਣ ਜਿੰਨੀ ਟ੍ਰਾਂਜੈਕਸ਼ਨਾਂ ਹੋ ਰਹੀਆਂ ਸੀ ਉਹ ਵੀ ਬੰਦ ਹੋ ਚੁੱਕੀਆਂ ਨੇ ਜੀ ਸਾਰੀਆਂ। ਇਹ ਹੈ ਜੀ ਦੋ ਹਜ਼ਾਰ ਤੇਈ ਪਾਲਿਸੀ ਲਿਆਈ ਜਾਵੇ ਨਾ ਜੀ, ਦੋ ਹਜ਼ਾਰ ਤੇਈ ਪਾਲਿਸੀ ਬਣੀ ਪਈ ਹੈ, ਉਹ ਇਹਦੇ ਲਾਗੂ ਕਿਉਂ ਨਹੀਂ ਕਰ ਰਹੇ ਜੀ? ਇਹ ਇਹ ਸਾਡੀ ਮੰਗ ਹੈ ਮੇਨ।
ਉਹਦਾ ਮੈਂ ਕਰ ਰਿਹਾ।
ਕੀਤਾ ਜਾ ਰਿਹਾ ਡੀਲਰ ਐਸੋਸੀਏਸ਼ਨ ਵੱਲੋਂ, ਤੁਹਾਡਾ ਕੀ ਕਹਿਣਾ ਇਹਦੇ ਉੱਪਰ?
ਜੀ ਦੇਖੋ, ਇੱਕ ਸਾਲ ਹੋ ਗਿਆ, ਇੱਕ ਸਾਲ ਹੋ ਗਿਆ ਸਾਰੀਆਂ ਟੋਟਲ ਰਜਿਸਟਰੀਆਂ ਬੰਦ ਕਰੀ ਦੀਆਂ। ਲੋਕਾਂ ਨੇ ਘੱਟ ਤੋਂ ਘੱਟ ਪਚਾਨਵੇਂ ਛਿਆਨਵੇਂ ਦੇ ਪਲਾਟ ਖਰੀਦੇ ਵੇ ਆ। ਹੁਣ ਦੋ ਪਲਾਟ ਇੱਧਰ ਖਰੀਦੇ ਵੇ, ਦੋ ਇੱਧਰ, ਵਿੱਚ ਕਿਸੇ ਦਾ ਖਾਲੀ ਪਿਆ, ਉਹਦੀ ਪਹਿਲੇ ਰਜਿਸਟਰੀ ਹੋਈ ਵੀ ਹੈ। ਹੁਣ ਦੁਬਾਰਾ ਰਜਿਸਟਰੀ ਕਰਾਉਣ 'ਚ ਇਹਨਾਂ ਨੂੰ ਕਿਆ ਪ੍ਰੋਬਲਮ ਹੈਗੀ ਹੈ? ਇਹ ਕਹਿ ਰਹੇ ਐਨ ਓ ਸੀ ਲੈਣੀ ਹੈ। ਐਨ ਓ ਸੀ ਲਿਊਗਾ ਬੰਦਾ, ਘੱਟ ਤੋਂ ਘੱਟ ਥੋੜਾ ਪੱਚੀ ਤੀਹ ਹਜ਼ਾਰ ਰੁਪਇਆ ਦੇਊਗਾ, ਜਦ ਕਿੱਥੇ ਜਾ ਕੇ ਉਹਨੂੰ ਐਨ ਓ ਸੀ ਮਿਲੂਗੀ। ਉਹ ਵੀ ਮਿਲਣੀ ਪਤਾ ਨਹੀਂ ਮਿਲਣੀ। ਲੋਕ ਇੰਨਾ ਧੱਕਾ ਹੋ ਰਿਹਾ, ਲੋਕ ਸਾਰੇ ਤੰਗ ਆ, ਨਾ ਕੋਈ ਰੋਡ ਨਾ ਸੀਵਰੇਜ, ਸਾਰਾ ਟੋਟਲ ਬੁਰਾ ਹਾਲ ਹੋ ਪਿਆ।
ਧੱਕਾ ਹੋ ਰਿਹਾ, ਬਹੁਤ ਤੰਗ ਹੈ ਲੋਕ।
ਤੁਸੀਂ ਲਾਓ ਹੁਣ ਤਿੰਨ ਫਲੋਰਾਂ ਦੇ ਪਹਿਲਾਂ ਲੋਕਾਂ ਦੇ ਨਕਸ਼ੇ ਪਾਸ ਕਰੇ ਵੀ ਇਹਨਾਂ ਨੇ, ਹੁਣ ਉਹਨਾਂ ਦੀ ਰਜਿਸਟਰੀਆਂ ਬੰਦ ਕਰਤੀ। ਹੁਣ ਲੋਕਾਂ ਦਾ ਕਸੂਰ ਥੋੜੀ ਹੈ, ਤਾਂ ਸਰਕਾਰ ਦਾ ਕਸੂਰ ਆ। ਜਿਹੜੇ ਅਫਸਰਾਂ ਨੇ ਪਹਿਲਾਂ ਨਕਸ਼ੇ ਪਾਸ ਕਰੇ ਹੈ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਇਹਨਾਂ ਦੀ ਰਜਿਸਟਰੀਆਂ ਖੋਲ੍ਹਣੀ ਚਾਹੀਦੀ ਹੈ। ਇਹਦਾ ਰੋਜ਼ ਦਾ ਕੰਮ ਹੈ ਇਹਨਾਂ ਦਾ, ਕਿਤੇ ਰਜਿਸਟਰੀਆਂ ਬੰਦ ਕਰਦੀ, ਲੋਕਾਂ ਨੂੰ ਹਰਾਸਮੈਂਟ ਹੀ ਹੋ ਰਹੀ ਹੈ। ਮੈਂ ਤਾਂ ਇਹੀ ਕਹਿ ਰਿਹਾ ਵੀ ਇਹ ਸਰਕਾਰ ਮਹਾਨ ਨਿਕੰਮੀ ਸਰਕਾਰ ਹੈ। ਇਹ ਨਾ ਇਹਨਾਂ ਨੇ ਕੁਝ ਕਰਿਆ, ਫਿਰ ਆਪਾਂ ਰੋਡ ਰਾਡ ਜਾਮ ਕਰਾਂਗੇ, ਬਸ ਇਹੀ ਗੱਲ ਹੈ।
ਬਿਲਕੁਲ ਬਿਲਕੁਲ। ਆਪ ਸਰਕਾਰ, ਆਪ ਸਰਕਾਰ, ਭਗਵੰਤ ਮਾਨ, ਅਰਵਿੰਦ ਕੇਜਰੀਵਾਲ।